ਜਸਵਿੰਦਰ ਜੀ।
ਠੀਕ ਆ, ਤੇ ਇਹ ਅਹ, ਕਿਹੜਾ ਜਿਹੜਾ ਵਾ ਪੁੱਲ ਪੈਂਦਾ ਵਾ ਜਿੱਥੇ ਤੁਸੀਂ ਇਸ ਟਾਈਮ ਖੜੇ ਹੋ?
ਕਾਂਜਲੀ ਪੁਲ ਆ ਜੀ ਇਹ।
ਕਾਂਜਲੀ ਪੁੱਲ ਆ। ਤੇ ਕੀ ਕਹਿਣਾ ਚਾਹੋਗੇ ਕਿ ਅਹ, ਅੱਜ ਫਲੱਡ ਗੇਟ ਜਿਹੜੇ ਖੋਲੇ ਜਾ ਰਹੇ ਆ, ਇਹ ਕਿੰਨੇ?
ਨਹੀਂ, ਅੱਜ ਨਹੀਂ ਹੈ ਜੀ, ਇਹ ਬੜੇ ਦਿਨਾਂ ਦੇ ਗੇਟ ਖੁੱਲੇ ਹੋਏ ਆ।
ਹਾਂ।
ਪਾਣੀ ਦਾ ਮੀਂਹ ਤੇ ਤੁਹਾਨੂੰ ਪਤਾ ਵੀ ਇੱਕ ਵਾਰੀ ਵੀ ਨਹੀਂ ਰੁਕਿਆ ਹੋਇਆ।
ਹਾਂ।
ਲਗਾਤਾਰ ਹੀ ਮੀਂਹ ਪੈਣ ਦੇ ਨਾਲ ਪਾਣੀ ਜਿਹੜਾ ਪਿੱਛੋਂ ਪਿੰਡਾਂ ਦੇ ਵਿੱਚੋਂ ਆਉਂਦਿਆ ਵਾ, ਪਿੱਛੋਂ ਆਉਂਦਿਆ ਵਾ, ਉਹਦੇ ਕਰਕੇ ਪਾਣੀ ਦਾ ਪੱਧਰ ਥੋੜਾ ਜਿਹਾ ਵੱਧਦਾ ਪਿਆ ਵਾ।
ਹਾਂ। ਹਾਂ।
ਹਾਂਜੀ।
ਅ, ਤੇ ਇਹ ਅਹ, ਕਿਤਨੇ ਕੁ ਨਿਸ਼ਾਨ ਤੋਂ ਅਹ, ਥੱਲੇ ਜਾਂ ਉੱਪਰ ਜਾ ਰਿਹਾ ਇਸ ਟਾਈਮ ਪਾਣੀ?
ਨਿਸ਼ਾਨ ਤੋਂ ਹੱਲੇ ਆਪਣੇ ਗੇਜ ਤੋਂ ਹੱਲੇ ਥੱਲੇ ਹੀ ਆ ਪਾਣੀ ਇਹ।
ਹਾਂ।
ਹਾਂਜੀ, ਇਹ ਹੱਲੇ ਪਾਣੀ ਹੈਗਾ ਨੌਂ ਫੁੱਟ ਦੇ ਲਗਭਗ ਪਾਣੀ ਹੈਗਾ ਜੀ।
ਤੇ ਇਹ ਪਾਣੀ
ਹਾਂਜੀ, ਪਾਣੀ ਇੱਕ ਬਰਾਬਰ ਹੋਇਆ ਪਿਆ, ਪਿੱਛੋਂ ਦਰਿਆ ਨਾਲ ਵੀ ਟੱਚ ਆ ਪਾਣੀ, ਇੱਕ ਬਰਾਬਰ ਆ।
ਠੀਕ। ਹਾਂ।
ਤੁਸੀਂ ਦਿਖਾ ਸਕਦੇ ਹੋ, ਉਧਰ ਵੇਖੋ ਪਾਣੀ ਇੱਕ ਬਰਾਬਰ ਚੱਲਣ ਦਿਆ ਦੋਵੇਂ।
ਹਾਂ।
ਹਾਂਜੀ।
ਤੇ ਇਹ ਪਾਣੀ ਸਾਰਾ ਆਂਦਾ ਕਿੱਥੋਂ ਜੀ ਪਿੱਛੋਂ?
ਇਹ ਪਿੱਛੋਂ ਤਲਵਾੜਾ ਡੈਮ ਤੋਂ।
ਤਲਵਾੜਾ ਡੈਮ ਤੋਂ।
ਹਾਂਜੀ, ਪੌਂਗ ਡੈਮ।
ਪੌਂਗ ਡੈਮ ਤੋਂ। ਤੇ ਅਹ, ਜਿਸ ਤਰ੍ਹਾਂ ਅਹ, ਜੋ ਹਾਲਾਤ ਇਸ ਟਾਈਮ ਬਣੇ ਹੋਏ ਆ, ਬਰਸਾਤਾਂ ਹੋ ਰਹੀਆਂ, ਅਹ, ਡੈਮ ਪੂਰੇ ਫੁੱਲ ਹੋਏ ਹੋਏ ਆ, ਤੇ ਇਹਦੇ ਬਾਰੇ ਤੁਸੀਂ ਕੀ ਕਹੋਗੇ?
ਹਾਂਜੀ ਹਾਂਜੀ। ਇਹਦੇ ਬਾਰੇ ਜੀ ਕੀ ਕਹਿ ਸਕਦੇ ਆ, ਹੁਣ ਕੁਦਰਤ ਦੇ ਮੂਹਰੇ ਕਿਸੇ ਦਾ ਜ਼ੋਰ ਨਹੀਂਗਾ, ਠੀਕ ਨਹੀਂ?
ਹੂੰ।
ਕੁਦਰਤ ਦੇ ਮੂਹਰੇ ਕਿਸੇ ਦਾ ਜ਼ੋਰ ਨਹੀਂਗਾ। ਜਿਹੜੇ ਜ਼ਿਮੀਂਦਾਰਾਂ ਭਰਾਵਾਂ ਦੇ ਨੁਕਸਾਨ ਹੁੰਦੇ ਆ, ਤੁਹਾਡੇ ਸਾਹਮਣੇ ਆ, ਝੋਨੇ ਵਿੱਚ ਕਿੰਨਾ ਕਿੰਨਾ ਪਾਣੀ ਖੜਾ, ਕਿੰਨੀਆਂ ਕਿੰਨੀਆਂ ਵਿਚਾਰਿਆਂ ਨੇ ਮਿਹਨਤਾਂ ਨਾਲ ਝੋਨੇ ਪਾਲੇ ਹੋਏ ਆ।
ਹੂੰ।
ਉਹਨਾਂ ਦੇ ਉੱਤੇ ਕੁਦਰਤ ਦਾ ਕੰਮ ਆ, ਹੁਣ ਕੁਦਰਤ ਦੇ ਮੂਹਰੇ ਕਿਸੇ ਦਾ ਜ਼ੋਰ ਨਹੀਂਗਾ। ਹਾਂਜੀ।
ਤੇ ਹੁਣ ਜਿਸ ਤਰ੍ਹਾਂ ਫਲੱਡ ਗੇਟ ਖੋਲੇ ਜਾ ਰਹੇ ਆ, ਤੇ ਅਹ, ਕੋਈ ਨੁਕਸਾਨ ਹੋਣ ਦਾ ਖਦਸ਼ਾ ਤਾਂ ਨਹੀਂ ਜੇ ਪਿੰਡਾਂ ਪੁੰਡਾਂ ਦੇ ਆਲੇ ਦੁਆਲੇ?
ਨਹੀਂ ਨਹੀਂ, ਨੁਕਸਾਨ ਆਪਣਾ ਪਾਣੀ ਦਾ ਹਲੇ ਪੱਧਰ ਇੱਥੇ ਬਿਲਕੁਲ ਸਹੀ ਆ।
ਹਾਂ।
ਹਾਂਜੀ, ਆਪਣੇ ਇੱਥੇ ਕਪੂਰਥਲੇ ਨੂੰ ਐਵੇਂ ਲੋਕ ਡਰਾਈ ਜਾਂਦੇ ਆ ਜ਼ਿਆਦਾ, ਪਰ ਨੁਕਸਾਨ ਹੋਣ ਦਾ ਨਹੀਂ ਡਰ ਡਰ। ਢਿਲਮਾਂ ਵਾਲਾ ਬੰਨ ਟੁੱਟੂਗਾ ਫਿਰ ਆਪਣੇ ਕਪੂਰਥਲੇ ਨੂੰ ਜ਼ਿਆਦਾ ਡਰ ਹੋਣਾ।
ਹਾਂ, ਤੇ ਕਿਹੜੇ ਵਾਲਾ ਬੰਦੀ ਹਾਂ, ਠੀਕ ਹੈ।
ਢਿਲਮਾਂ ਦਾ। ਹਾਂਜੀ, ਇੱਥੇ ਦਾ ਪਾਣੀ ਦਾ ਪੱਧਰ ਸਹੀ ਹੈ ਜੀ।
ਪਰ ਅਹ, ਤੁਹਾਡੇ ਪਰ ਤੁਹਾਡੀ ਡਿਊਟੀ ਹੈ ਇੱਥੇ, ਤੁਸੀਂ ਵੀ ਨਜ਼ਰ ਵੈਸੇ ਬਣਾਈ ਰੱਖੀ ਹੋਣੀ ਆ ਕਿ ਲਗਾਤਾਰ ਇੱਥੇ ਨਜ਼ਰ ਬਣਾ ਕੇ ਰੱਖੀ ਹੋਣੀ ਪਾਣੀ ਦੇ ਉੱਤੇ?
ਹਾਂਜੀ ਹਾਂਜੀ, ਦਿਨ ਰਾਤ ਹੀ ਆ ਤੁਹਾਡੇ ਸਾਹਮਣੇ ਲੱਗੇ ਹੋਏ ਆ ਜੀ। ਦਿਨ ਰਾਤ ਚੌਵੀ ਘੰਟੇ ਕੰਮ ਕਰੀਦਾ ਤੁਹਾਡੇ।
ਜਾਂ ਇਹ ਤਾਂ ਕਿੱਧਰ ਨੂੰ ਜਾਂਦਾ ਪਾਣੀ?
ਪਾਂ ਸੁਲਤਾਨਪੁਰ ਲੋਧੀ ਫੇਰ ਜਾ ਕੇ ਬਿਆਸ ਦੇ ਵਿੱਚ ਰਲਦਾ ਜੀ।
ਅੱਛਾ, ਬਿਆਸ ਵਿੱਚ ਜਾ ਕੇ।
ਹਾਂਜੀ।
ਠੀਕ।
ਇਹ ਕਾਂਜਲੀ ਵੈਟਲੈਂਡ ਦੀ ਜਗ੍ਹਾ ਆ। ਇਹ ਕ੍ਰਾਸ ਰੈਗੂਲੇਟਰ ਲੱਗਾ ਹੋਇਆ ਕਾਲੀ ਹੋਰੀ ਬਈ ਤੇ, ਤੇ ਇਹਦੇ ਬਾਰਾਂ ਗੇਟ ਟੋਟਲ, ਇਹਦੇ ਪੂਰੇ ਬਾਰਾਂ ਦੇ ਬਾਰਾਂ ਹੀ ਗੇਟ ਚੱਕੇ ਹੋਏ ਸਨ। ਹੁਣ ਪਾਣੀ ਦੀ ਥੋੜ੍ਹੀ ਜਿਹੀ ਜਿਹੜੀ ਜ਼ਿਆਦਾ ਲੱਗ ਰਹੀ ਹੈ, ਇਸ ਕਰਕੇ ਥੋੜ੍ਹੇ ਥੋੜ੍ਹੇ ਗੇਟ ਹੋਰ ਚੁਕਾ ਰਹੇ ਹਾਂ ਪੂਰੇ, ਤਾਂ ਕਿ ਉਹ
ਤੇ ਇਸ ਤਰ੍ਹਾਂ ਪਾਣੀ ਖੁੱਲ੍ਹਣਾ ਹੈ।
ਪਾਣੀ ਹੁਣ ਆ ਰਿਹਾ ਹੈ, ਤੋਂ ਜ਼ਿਆਦਾ ਇਨਫਲੋ ਜ਼ਿਆਦਾ ਆ ਤੇ ਮਜਬੂਰਨ।
ਡਾਊਨਸਟ੍ਰੀਮ ਤੇ ਜਾਣ ਨਾਲ ਉੱਥੇ ਜਿਹੜੇ ਅਹ, ਪਿੰਡ ਲੱਗਦੇ ਨੇ, ਉਹਨਾਂ ਦਾ ਜਿਹੜਾ ਪਾਣੀ ਆ ਉਹ ਵੀ ਨੱਕੋ ਨੱਕੀ ਪਿਆ ਅੱਗੇ, ਤੇ ਹੁਣ ਅੱਗੇ ਹੋਰ ਗੇਟ ਖੋਲ੍ਹਣ ਨਾਲ ਪਾਣੀ ਵਧੇਗਾ ਉੱਥੇ,
ਹਾਂਜੀ। ਹੁਣ ਉਹ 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 ਹਾਂ, ਵਧੇਗਾ ਜੀ। ਆਪਸ਼ਨ ਨਹੀਂ ਹੈਗੀ ਕਿਉਂਕਿ ਗੇਟ ਖੋਲ੍ਹਣ ਦੀ ਕੋਈ ਵਜ੍ਹਾ ਆਪਸ਼ਨ ਨਹੀਂ ਹੈਗੀ।
ਤੇ ਖੇਤ ਉਮੀਦ ਕੀਤੀ ਜਾ ਸਕਦੀ ਖੇਤਾਂ 'ਚ ਪਾਣੀ ਜਾ ਸਕਦਾ।
ਹਾਂ, ਜ਼ਿਆਦਾ ਹੈ।
ਤੇ ਇਹ ਕਾਂਜਲੀ ਬਈ ਦੇ ਨਾਲ ਕਿੰਨੀਆਂ ਨਹਿਰਾਂ ਹੋਰ ਲੱਗਦੀਆਂ ਨੇ ਆਲੇ ਦੁਆਲੇ? ਉਹਨਾਂ 'ਚ ਵੀ ਪਾਣੀ ਛੱਡਿਆ ਜਾ ਰਿਹਾ।
ਫਲੋਰ ਨਹੀਂ ਨਹੀਂ ਹੈਲਡ ਅਪ ਕਰਕੇ ਹੈਲਡ ਅਪ ਹੀ ਕਰ ਲਿਆ। ਪਾਣੀ ਦਾ ਫਲੋ ਬਹੁਤ ਹੈ, ਇੱਕ ਝੱਟ 'ਚ ਹੀ ਅਹ, ਮਤਲਬ ਪੂਰਾ ਹੈਲਡ ਅਪ ਹੋ ਜਾਏਗਾ, ਬਹੁਤ ਜ਼ਿਆਦਾ ਪਾਣੀ।